ਚੱਲ ਪੈਂਦੀ ਉਸ ਮਨੁੱਖ ਦੀ ਸੁਰਤ ਜੋ ਕਿਧਰੇ ਦੁੱਖ ਦੀ ਚੋਟ ਖਾ ਜਾਂਦਾ, ਆਪਣੀ ਸਮਝ ਦੀ ਚੋਟ ਖਾ ਜਾਂਦਾ ਜਾਂ ਸੰਗਤ ਵਿੱਚ ਗੁਰੂ ਦੇ ਸ਼ਬਦ ਦੀ ਚੋਟ ਖਾ ਜਾਂਦਾ। ਬਿਨਾਂ ਚੋਟ ਖਾਧਿਆਂ ਖੇਡ ਨਹੀਂ ਬਣੇਗੀ, ਨਹੀਂ ਬਣਦੀ। ਬਿਨਾਂ ਜ਼ਰਬ ਪਹੁੰਚਾਏ ਸਿਤਾਰ ਹੀ ਨਹੀਂ ਬੋਲਦੇ। ਇਸ ਨੂੰ ਉਸਤਾਦ ਜ਼ੌਕ ਇੰਜ ਬਿਆਨ ਕਰਦੇ ਨੇ, ਜ਼ਖਮ ਜਬ ਵੀ ਕੋਈ ਜ਼ਿਹਨੋ ਦਿਲ ਪੇ ਲਗਾ, ਜਦ ਵੀ ਕੋਈ ਚੋਟ ਮੈਨੂੰ ਲੱਗੀ, ਜ਼ਖਮ ਜਬ ਵੀ ਕੋਈ ਜ਼ਿਹਨੋ ਦਿਲ ਪੇ ਲਗਾ, ਜ਼ਿੰਦਗੀ ਕੀ ਤਰਫ ਇੱਕ ਦਰੀਚਾ ਖੁਲਾ। ਕਹਿੰਦਾ ਹਰ ਚੋਟ ਨੇ ਮੈਨੂੰ ਨਵਾਂ ਰਸਤਾ ਦਿੱਤਾ ਹੈ, ਹਰ ਦੁੱਖ ਨੇ ਮੈਨੂੰ ਨਵਾਂ ਮਾਰਗ ਦਿੱਤਾ ਹੈ। ਤਾਂ ਮੈਂ ਦੁੱਖ ਨੂੰ ਦੁੱਖ ਕਿਵੇਂ ਕਹਿ ਦੇਵਾਂ? ਗੁਰੂ ਨਾਨਕ ਨੇ ਦੁੱਖ ਨੂੰ ਦਾਰੂ ਕਹਿ ਦਿੱਤਾ ਹੈ। ਦੁੱਖ ਦਾਰੂ ਬੜੇ ਰਸਤੇ ਖੋਲ੍ਹਦਾ। ਤੇ ਮੈਂ ਫਿਰ ਅਰਜ਼ ਕਰਾਂ, ਬਿਨਾਂ ਦੁੱਖ ਦੀ ਚੋਟ ਤੋਂ ਖਾਏ ਤੇ ਕੋਈ ਪਰਮਾਤਮਾ ਦੇ ਮਾਰਗ ਤੇ ਵੀ ਨਹੀਂ ਚੱਲਦਾ। ਇੱਕ ਵਾਹਿਦ ਅਵਤਾਰੀ ਪੁਰਸ਼ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੁੱਖ ਨੂੰ ਦਾਰੂ ਕਹਿ ਰਹੇ ਨੇ। ਦੁੱਖ ਦਾਰੂ, ਸੁੱਖ ਸੁੱਖ ਤੇ ਰੋਗ ਬਣ ਜਾਂਦੇ ਨੇ, ਸੁੱਖ ਅਯਾਸ਼ ਬਣਾ ਦਿੰਦਾ, ਸੁੱਖ ਹੰਕਾਰੀ ਬਣਾ ਦਿੰਦਾ, ਸੁੱਖ ਆਲਸੀ ਬਣਾ ਦਿੰਦਾ। ਬਹੁਤੇ ਸੁਖਿਆਰੇ ਬੰਦੇ ਤੇ ਦੁਪਹਿਰ ਨੂੰ ਉੱਠਦੇ ਨੇ, ਉਸ ਤੋਂ ਪਹਿਲੇ ਨਹੀਂ। ਜ਼ਖਮ ਜਬ ਵੀ ਕੋਈ ਜ਼ਿਹਨੋ ਦਿਲ ਪੇ ਲਗਾ, ਜ਼ਿੰਦਗੀ ਕੀ ਤਰਫ ਇੱਕ ਦਰੀਚਾ ਖੁਲਾ, ਹਮ ਵੀ ਗੋਇਆ ਕਿਸੀ ਸਾਜ਼ ਕੇ ਤਾਰ ਹੈਂ, ਚੋਟ ਖਾਤੇ ਰਹੇ ਗੁਨਗੁਨਾਤੇ ਰਹੇ। ਬਿਨਾਂ ਚੋਟ ਖਾਦਿਆਂ ਜ਼ਬਾਨ ਚੋਂ ਵਾਹਿਗੁਰੂ ਵਾਹਿਗੁਰੂ ਨਹੀਂ ਨਿਕਲਦਾ, ਨਹੀਂ ਨਿਕਲਦਾ। ਅਗਰ ਵਾਹਿਗੁਰੂ ਵਾਹਿਗੁਰੂ ਜਪਣਾ ਇਹ ਪਿਆਸ ਦੇ ਚ ਹੋ ਰਿਹਾ ਹੈ, ਪਿਆਸ ਹੈ ਤੇ ਪਾਣੀ ਪਾਣੀ ਕਰ ਰਿਹਾ, ਪੀੜਾ ਹੈ, ਤੀਰ ਲੱਗਿਆ ਸ਼ਬਦ ਦਾ ਤੇ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ, ਐਸੇ ਮਨੁੱਖ ਦੀ ਸੁਰਤ ਕਰਮ ਕਾਂਡ ਤੋਂ ਅੱਗੇ ਚਲੀ ਜਾਏਗੀ, ਸ਼ਰ੍ਹਾ ਤੋਂ ਅੱਗੇ ਚਲੀ ਜਾਏਗੀ। ਐਸਾ ਮਨੁੱਖ ਸ਼ਰਈ ਨਹੀਂ ਹੋਵੇਗਾ। ਜੈਸੇ ਇੱਥੋਂ ਦਿੱਲੀ ਜਾਣਾ ਤੇ ਅਗਲਾ ਮੇਰੇ ਕੋਲ ਪੁੱਛੇ ਅਲਵਰ ਛੋੜਨਾ ਨਾ ਪਵੇ ਤੇ ਦਿੱਲੀ ਪਹੁੰਚ ਜਾਈਏ, ਕੋਈ ਢੰਗ ਦੱਸੋ। ਹੈ ਕੋਈ ਢੰਗ? ਹੈ ਕੋਈ ਢੰਗ? ਕਰਮ ਕਾਂਡ ਛੁੱਟੇ ਨਾ, ਧਰਮ ਖੰਡ ਛੁੱਟੇ ਨਾ ਤੇ ਗਿਆਨ ਖੰਡ ਦੇ ਚ ਪਹੁੰਚ ਜਾਏ, ਨਹੀਂ ਕੋਈ ਢੰਗ, ਛੁੱਟ ਜਾਂਦਾ। ਜਵਾਨੀ ਦੇ ਆਉਂਦਿਆਂ ਬਚਪਨਾ ਆਪੇ ਹੀ ਚਲਾ ਜਾਂਦਾ, ਬੁਢੇਪੇ ਦੇ ਆਉਂਦਿਆਂ ਜਵਾਨੀ ਰੁਖਸਤ ਹੋ ਜਾਂਦੀ ਹੈ। ਗਿਆਨ ਕਾਂਡ ਦੇ ਪ੍ਰਗਟ ਹੁੰਦਿਆਂ ਕਰਮ ਕਾਂਡ ਝੜ ਜਾਂਦਾ, ਝੜ ਜਾਂਦਾ, ਆਪਣੇ ਆਪ ਝੜ ਜਾਂਦਾ। ਉਹ ਮਾਇਨੇ ਨਹੀਂ ਰੱਖਦਾ। ਲੇਕਿਨ ਮੈਂ ਫਿਰ ਵੀ ਅਰਜ਼ ਕਰਦੇ ਹਾਂ, ਜਿਹੜਾ ਇਸ ਮਾਰਗ ਤੇ ਚੱਲਿਆ ਨਹੀਂ ਉਹਦੇ ਵਾਸਤੇ ਤੇ ਕਰਮ ਕਾਂਡ ਪਹਿਲੇ ਹੈ।
ਠੀਕ ਹੈ, ਬੜਾ ਚਿੰਤਕ ਹੈ, ਬੜਾ ਫਿਲਾਸਫਰ ਹੈ, ਬੜੀ ਸਮਝ ਹੈ, ਪਰ ਸ਼ੁਰੂ ਤੇ ਊੜੇ ਐੜੇ ਤੋਂ ਕੀਤੀ ਸੀ ਨਾ, ਕਾਖਾ ਤੋਂ ਸ਼ੁਰੂ ਕੀਤੀ ਸੀ, ਅਲਫ ਬੇ ਤੋਂ ਸ਼ੁਰੂ ਕੀਤੀ ਸੀ, ਏ ਬੀ ਤੋਂ ਸ਼ੁਰੂ ਕੀਤੀ ਸੀ ਨਾ। ਭਾਵੇਂ ਅੱਜ ਬੜਾ ਪੰਡਿਤ ਹੈ, ਭਾਵੇਂ ਅੱਜ ਕਾਖਾ ਪੜ੍ਹਨ ਦੀ ਲੋੜ ਨਹੀਂ ਹੈ, ਊੜਾ ਐੜਾ ਪੜ੍ਹਨ ਦੀ ਲੋੜ ਨਹੀਂ, ਪਰ ਕਿਸੇ ਵਕਤ ਸੀ, ਕਿਸੇ ਵਕਤ ਸੀ। ਤੇ ਦਸਵੀਂ ਦੇ ਵਿਦਿਆਰਥੀ ਨੂੰ ਜ਼ਬਰਦਸਤੀ ਪਕੜ ਕੇ ਆਖੀਏ ਪਹਿਲੀ 'ਚ ਬੈਠ, ਜਿਹੜੀਆਂ ਕਿਤਾਬਾਂ ਪੜ੍ਹ ਚੁੱਕਿਆ ਫਿਰ ਪੜ੍ਹ, ਜਿਹੜੀ ਤਖਤੀ ਤੂੰ ਲਿਖਦਾ ਰਿਹਾ ਫਿਰ ਲਿਖ, ਕਿੰਨੀ ਪੀੜ ਹੋਵੇਗੀ ਉਹਦੇ ਵਾਸਤੇ ਤੇ ਸਭ ਬੇਮਾਇਨੇ, ਉਹ ਤੇ ਛੁੱਟ ਗਿਆ, ਕਰਮ ਕਾਂਡ ਛੁੱਟ ਜਾਂਦਾ, ਆਪਣੇ ਆਪ ਛੁੱਟ ਜਾਂਦਾ। ਆਮ ਮਨੁੱਖਾਂ ਦੀ ਧਾਰਮਿਕ ਬੋਲ ਚਾਲ ਤੋਂ ਵੀ ਪਤਾ ਚੱਲ ਜਾਂਦਾ ਹੈ ਕਰਮ ਖੰਡ ਕਰਮ ਕਾਂਡੀ ਹੈ ਕਿ ਗਿਆਨ ਕਾਂਡੀ ਹੈ, ਪਤਾ ਚੱਲ ਜਾਂਦਾ। ਧਰਮ ਖੰਡ ਤੋਂ ਮੁਰਾਦ ਇਤਨੀ ਹੈ, ਉਹਦਾ ਸਰੀਰ ਮਰਿਆਦਾ ਦੇ ਚ ਹੈ, ਮਨ ਤੇ ਬੇਮਰਿਆਦਾ ਹੈ, ਮਨ ਮਰਿਆਦਾ ਦੇ ਚ ਨਹੀਂ। ਅਜੇ ਮਨ ਦੀ ਕੋਈ ਯਾਤਰਾ ਵੀ ਆਰੰਭ ਨਹੀਂ ਹੋਈ, ਅਜੇ ਮਨ ਚੱਲਿਆ ਵੀ ਨਹੀਂ। ਲੇਕਿਨ ਸਤਸੰਗ ਦੇ ਚ ਆਉਂਦਿਆਂ ਆਪਣੇ ਆਪ ਨੂੰ ਮਰਿਆਦਾ 'ਚ ਰੱਖਦਿਆਂ ਜਿਸ ਦਿਨ ਸ਼ਬਦ ਦੀ ਚੋਟ ਮਨ ਖਾ ਜਾਂਦਾ ਹੈ, ਚੱਲ ਪੈਂਦਾ ਹੈ ਮਨ। ਦੂਸਰੇ ਪੜਾਅ ਦਾ ਨਾਂ ਸਤਿਗੁਰਾਂ ਨੇ ਗਿਆਨ ਖੰਡ ਰੱਖਿਆ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਮਹਾਰਾਜ ਕਹਿੰਦੇ ਮੈਂ ਗਿਆਨ ਖੰਡ ਦੀ ਅਵਸਥਾ ਬਿਆਨ ਕਰਨ ਲੱਗਾ। ਕੇਤੇ ਪੌਣ ਪਾਣੀ ਬੈਸੰਤਰ ਕੇਤੇ ਕਾਨ ਮਹੇਸ਼। ਮਹਾਰਾਜ ਕਹਿੰਦੇ ਕਈ ਤਰ੍ਹਾਂ ਦੀ ਹਵਾ ਹੈ, ਉਹਨੂੰ ਪਤਾ ਚੱਲ ਜਾਂਦਾ, ਇੱਕ ਤਰ੍ਹਾਂ ਦੀ ਪਵਨ ਨਹੀਂ ਹੈ। ਇਸ ਜ਼ਮੀਨ ਦੇ ਉੱਤੇ ਵੀ ਇੱਕ ਤਰ੍ਹਾਂ ਦੀ ਪਵਨ ਨਹੀਂ ਹੈ। ਕਈ ਦਫਾ ਸਰੀਰ ਕਿਸੇ ਦਾ ਇੱਕ ਜਗ੍ਹਾ ਤੇ ਠੀਕ ਨਹੀਂ ਆਉਂਦਾ, ਉਹਨੂੰ ਵੈਦ ਵੀ ਕਹਿ ਦਿੰਦੇ ਨੇ ਆਬੋ ਹਵਾ ਬਦਲ ਲੈ, ਪਾਣੀ ਬਦਲ ਲੈ, ਹਵਾ ਬਦਲ ਲੈ। ਹਰ ਜਗ੍ਹਾ ਦੀ ਹਵਾ ਇੱਕ ਸਾਰ ਨਹੀਂ ਹੈ, ਇੱਕੋ ਜੈਸੀ ਨਹੀਂ ਹੈ। ਹਰ ਜਗ੍ਹਾ ਦਾ ਪਾਣੀ ਇੱਕੋ ਜੈਸਾ ਨਹੀਂ ਹੈ। ਅਨੰਤ ਧਰਤੀਆਂ ਨੇ, ਬੇਸ਼ੁਮਾਰ ਧਰਤੀਆਂ ਨੇ, ਉਸ ਨੂੰ ਪਤਾ ਚੱਲ ਜਾਂਦਾ ਕੇਤੇ ਪੌਣ ਪਾਣੀ ਬੈਸੰਤਰ ਕੇਤੇ ਕਾਨ ਮਹੇਸ਼। ਸ਼੍ਰੀ ਕ੍ਰਿਸ਼ਨ ਜੈਸੇ ਅਵਤਾਰ, ਚੂੰਕਿ ਅਨੰਤ ਧਰਤੀਆਂ ਨੇ ਤੇ ਹਰ ਧਰਤੀ 'ਚ ਕੋਈ ਨਾ ਕੋਈ ਅਵਤਾਰੀ ਪੁਰਸ਼ ਆਉਂਦਾ। ਮਹਾਰਾਜ ਕਹਿੰਦੇ ਨੇ ਕਿਤਨੇ ਅਨੰਤ। ਕਬੀਰ ਵੀ ਕਹਿੰਦੇ ਨੇ, ਮੈਂ ਫਿਰ ਅਰਜ਼ ਕਰਾਂ, ਹੋ ਸਕਦਾ ਹੈ ਕਰਮ ਕਾਂਡੀ ਨੂੰ ਕੁਝ ਚੋਟ ਲੱਗੇ, ਪਰ ਗਿਲਾ ਕਬੀਰ ਤੇ ਕਰ ਲੈਣਾ, ਮੇਰੇ ਤੇ ਨਾ ਕਰਨਾ। ਮੈਂ ਕਬੀਰ ਦੇ ਬੋਲ ਤੁਹਾਨੂੰ ਸੁਣਾਉਣ ਲੱਗਾ। ਕਬੀਰ ਦੀ ਸੁਰਤ ਜਦ ਗਿਆਨ ਕਾਂਡ ਦੇ ਵਿੱਚ ਪਹੁੰਚੀ ਹੈ, ਉਹ ਕਹਿੰਦੇ ਨੇ ਕੋਟ ਸੂਰ ਜਾਂ ਕੇ ਪਰਗਾਸ, ਕੋਟ ਮਹਾਦੇਵ ਅਰ ਕਵਲਾਸ। ਮੈਂ ਕਰੋੜਾਂ ਸੂਰਜ ਵੇਖ ਲਿਆ, ਪਹਿਲੇ ਦੱਸੋ ਤੇ ਸਹੀ ਕਿਹੜੇ ਸੂਰਜ ਨੂੰ ਪਾਣੀ ਦਿੰਦੇ ਪਏ ਹੋ ਤੇ ਕਿਹੜੇ ਸੂਰਜ ਨੂੰ ਭਗਵਾਨ ਆਖਦੇ ਪਏ ਹੋ। ਮੈਨੂੰ ਕਰੋੜਾਂ ਦਿਖਾਈ ਦੇ ਰਹੇ ਨੇ, ਪਰ ਮੈਨੂੰ ਦੱਸੋ ਤੇ ਸਹੀ ਕਿਸ ਦੀ ਪੂਜਾ ਕਰ ਰਹੇ ਹੋ? ਇਹ ਸਭ ਉਸ ਕਰਤੇ ਦੀ ਕ੍ਰਿਤ ਹੈ। ਕੋਟ ਸੂਰ ਜਾਂ ਕੇ ਪਰਗਾਸ, ਕੋਟ ਮਹਾਦੇਵ ਅਰ ਕਵਲਾਸ। ਮਹਾਦੇਵ ਜੈਸੇ ਜੋਗੀਸ਼ਵਰ ਭੋਲੇ, ਸੰਤ ਸੁਭਾ ਪਤਾ ਨਹੀਂ ਕਿਤਨੇ ਨੇ, ਕਬੀਰ ਬੜੇ ਨੇ, ਬੜੇ ਨੇ। ਕਵਲਾਪਤੀ ਲਕਸ਼ਮੀ ਦੇ ਪਤੀ, ਪਤਾ ਨਹੀਂ ਕਿਤਨੇ ਵਿਸ਼ਨੂੰ ਨੇ, ਕੋਈ ਇੱਕ ਹੈ। ਭਗਤ ਕਬੀਰ। ਕੰਠ ਤੱਕ ਇਹ ਸ਼ਬਦ ਆ ਗਿਆ ਸੀ, ਧੰਨ ਗੁਰੂ ਗ੍ਰੰਥ ਸਾਹਿਬ ਦਾ ਵਾਕ ਹੈ, ਕਬੀਰ ਦਾ ਬੋਲ ਹੈ। ਮੈਂ ਕਿਹਾ ਵਾਪਸ ਲੈ ਜਾਣਾ ਠੀਕ ਨਹੀਂ, ਤੁਹਾਨੂੰ ਸੁਣਾ ਰਿਹਾ। ਕੋਟ ਚੰਦਰਮੇ ਕਰੇ ਚਰਾਗ, ਇੱਕ ਚੰਦਰਮਾ ਹੈ ਕਰੋੜਾਂ ਦਾ। ਸੁਰ ਤੋਂ ਤੀਸ ਉਜੇਵੇਂ ਪਾ, ਕਿਹੜੇ ਤੈਂਤੀ ਕਰੋੜ ਦੇਵਤਿਆਂ ਦੇ ਚੱਕਰ ਦੇ ਵਿੱਚ ਪਏ ਹੋ, ਪਰਮਾਤਮਾ ਦੀ ਝੂਠ ਲੱਭਦੇ ਫਿਰਦੇ ਨੇ। ਇਸ ਤਰ੍ਹਾਂ ਦੇ ਦੇਵਤੇ ਪਤਾ ਨਹੀਂ ਕਿਤਨੇ ਠੋਕਰਾਂ ਖਾਂਦੇ ਫਿਰਦੇ। ਦੇਵਤਾ ਜਿਹਦੇ ਅੰਦਰ ਗਿਆਨ ਦਾ ਦੀਵਾ ਜਲ ਗਿਆ, ਸੂਝਵਾਨ ਪਤਾ ਨਹੀਂ ਕਿਤਨੇ ਨੇ, ਕੋਈ ਇੱਕ ਹੈ। ਕੋਟਕ ਕੁਮੇਰ ਭਰੇ ਭੰਡਾਰ, ਕੋਟਕ ਲਕਸ਼ਮੀ ਕਰੇ ਸਿੰਗਾਰ। ਲੰਬਾ ਚੌੜਾ ਸ਼ਬਦ ਮੁਖਤਸਰ ਮੈਂ ਅਰਜ਼ ਕਰਾਂ। ਸਹਿਸ ਕੋਟ ਬੋ ਕਹਿਤ ਪੁਰਾਨ, ਦਰਿਓਧਨ ਕਾ ਮਥਿਆ ਮਾਨ। ਜਿਸ ਨੇ ਦਰਿਓਧਨ ਦੇ ਮਾਨ ਨੂੰ ਮਿੱਟੀ 'ਚ ਮਿਲਾ ਦਿੱਤਾ। ਪਤਾ ਨਹੀਂ ਕਿਤਨੀਆਂ ਧਰਤੀਆਂ ਨੇ ਤੇ ਉਹਨਾਂ ਤੇ ਕ੍ਰਿਸ਼ਨ ਜੈਸੇ ਅਵਤਾਰ ਕਿਤਨੀ ਦਫਾ ਆਏ ਨੇ, ਪਤਾ ਨਹੀਂ ਕਿਤਨੇ। ਬਾਵਨ ਕੋਟ ਜਾਂ ਕੇ ਰੁਮਾਵਲੀ, ਰਾਵਣ ਸੈਨਾ ਜੈਤੇ ਛਲੀ। ਕਬੀਰ ਦਾ ਸ਼ਬਦ ਮੈਂ ਤੁਹਾਡੇ ਸਾਹਮਣੇ ਕੀਤਾ। ਗੁਰੂ ਨਾਨਕ ਇਸ ਨੂੰ ਬੜੇ ਫਿਲਸਫਾਨਾ ਢੰਗ ਨਾਲ ਬਿਆਨ ਕਰਦੇ ਨੇ। ਪਵਨ ਉਪਾਇ ਧਰੀ ਸਭ ਧਰਤੀ, ਜਲ ਅਗਨੀ ਕਾ ਬੰਦ ਕੀਆ, ਅੰਦਰੇ ਦੇ ਸਿਰ ਮੂੰਡ ਕਟਾਇਆ, ਰਾਵਣ ਮਾਰ ਕਿਆ ਵਡਾ ਬਿਆ, ਆਸਾ ਮੱਲਾ ਪਿਆ। ਬੜਾ ਖੁਲਾਸਾ, ਪਰ ਗਿਆਨ ਕਾਂਡ ਦੀਆਂ ਗੱਲਾਂ ਨੇ, ਇਹ ਕਰਮ ਕਾਂਡੀ ਨੂੰ ਨਹੀਂ ਠੀਕ ਲੱਗਣਗੇ। ਇਹ ਊੜਾ ਐੜਾ ਪੜਨ ਵਾਲੇ ਦੇ ਅੱਗੋਂ ਜੇ ਵੱਡੀ ਕਿਤਾਬ ਰੱਖ ਦਿੱਤੀ, ਬੇਮਾਨੀ ਹੈ। ਇਹ ਵੀ ਮੈਂ ਅਰਜ਼ ਕਰਦਾ। ਕੇਤੇ ਕਾਨ ਮਹੇਸ਼ ਕੇਤੇ ਬਰਮੇ, ਘਾੜਤ ਘੜੀਏ ਰੂਪ ਰੰਗ ਕੇ ਵੇਸ, ਕੇਤਿਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧਰੂ ਉਪਦੇਸ਼। ਪਤਾ ਨਹੀਂ ਧਰੂ ਨੂੰ ਉਪਦੇਸ਼ ਕਰਨ ਵਾਲੇ ਨਾਰਦ ਜੈਸੇ ਰਿਸ਼ੀ ਕਿਤਨੇ ਨੇ, ਕੋਈ ਇੱਕ ਹੈ।
ਕਿਤਨੇ ਮਹਾਤਮਾ ਬੁੱਧ ਜੈਸੇ ਜਪੀਸ਼ਵਰ ਤੇ ਤਪੇਸ਼ਵਰ ਨੇ, ਕੋਈ ਇੱਕ ਹੈ? ਇਸੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆ ਕਹਿ ਦਿੱਤਾ, ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੇ ਪਰੇ। ਜਿਹੜਾ ਮੈਨੂੰ ਪਰਮਾਤਮਾ ਆਖੇਗਾ ਕੁੰਭੀ ਨਰਕ ਦੇ ਜਾਏਗਾ, ਮੁਕਤ ਨਹੀਂ ਹੋਵੇਗਾ। ਫਿਰ ਤੁਸੀਂ ਕੌਣ ਹੋ, ਤੁਹਾਨੂੰ ਕੀ ਜਾਣੀਏ? ਮੋਕੋ ਦਾਸ ਤਵਨ ਕਾ ਜਾਨੋ, ਜਾਂ ਮੈਂ ਭੇਦ ਨ ਰੰਚ ਪਛਾਨੋ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸ਼ਾ। ਮੈਂ ਉਸ ਦਾ ਇੱਕ ਨਿਮਾਣਾ ਜਿਹਾ ਸੇਵਕ ਹਾਂ, ਦਾਸ, ਉਹਦੀ ਗੱਲ ਕਰਨ ਵਾਲਾ, ਉਹਦਾ ਢੰਡੋਰਚੀ, ਇਸ ਤੋਂ ਇਲਾਵਾ ਉਹਦੀ ਗੱਲ ਕਰਨ ਵਾਲਾ। ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿਓ ਜਗ ਮਾਹਿ, ਬਸ ਉਹਦੀ ਗੱਲ ਕਰਨ ਵਾਲਾ, ਇਸ ਤੋਂ ਇਲਾਵਾ ਕੁਝ ਵੀ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸ਼ੇਖ ਸਰਫ ਸੂਫੀ ਫਕੀਰ ਨੇ ਪ੍ਰਸ਼ਨ ਕੀਤਾ ਸੀ, ਤੁਸੀਂ ਕੌਣ ਹੋ? ਅਰਥ ਤੁਸੀਂ ਆਪ ਕਰਨਾ, ਮੈਂ ਨਹੀਂ ਕਰਨੇ, ਸਤਿਗੁਰੂ ਦਾ ਸ਼ਬਦ ਹੈ। ਜਦੋਂ ਪੁੱਛਦੇ ਨੇ ਤੁਸੀਂ ਕੌਣ ਹੋ, ਸਾਹਿਬ ਕਹਿੰਦੇ ਨੇ ਮਾਨਸ ਮੂਰਤ। ਤੁਸੀਂ ਕੌਣ ਹੋ, ਇਹਦਾ ਜਵਾਬ ਦਿੰਦੇ ਨੇ ਮਾਨਸ ਮੂਰਤ ਨਾਨਕ ਨਾਮ। ਮਨੁੱਖ ਦੀ ਮੂਰਤੀਆਂ ਤੇ ਇਸ ਮੂਰਤੀ ਦਾ ਨਾਂ ਹੈ ਨਾਨਕ। ਬਸ ਇੱਥੇ ਤੱਕ ਹੀ ਮੈਂ ਅਰਥ ਕਰਦੇ ਨੇ। ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਜ਼ਬਾਨ ਕੰਬ ਜਾਂਦੀ ਹੈ ਅਰਥ ਕਰਨ ਲੱਗੇ। ਕੁਛ ਵੀ ਆਪਣੇ ਆਪ ਨੂੰ ਪ੍ਰਗਟਾਇਆ ਨਹੀਂ ਹੈ, ਜ਼ਾਹਿਰ ਨਹੀਂ ਕੀਤਾ, ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਜਦ ਇਹ ਭਾਵ ਕਿਸ ਦੇ ਅੰਦਰ ਪੈਦਾ ਹੁੰਦਾ ਉਹ ਸਭ ਕੁਛ ਹੋ ਜਾਂਦਾ, ਸਭ ਕੁਛ ਹੋ ਜਾਂਦਾ। ਪਹਿਲੇ ਇਹ ਪੈਦਾ ਹੁੰਦਾ ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ, ਸਭ ਕੁਝ ਜਾਣ ਲੈਂਦਾ। ਮੈਂ ਕੁਛ ਨਹੀਂ ਹਾਂ, ਮੈਂ ਕੁਛ ਨਹੀਂ ਹਾਂ, ਇਸ ਚੀਜ਼ ਦਾ ਜਿਤਨਾ ਗਹਿਰਾ ਬੋਧ ਆਉਂਦਾ ਹੈ ਉਹ ਸਭ ਕੁਛ ਹੋ ਜਾਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮਾਨਸ ਮੂਰਤ ਨਾਨਕ ਨਾਮ, ਕਰਨੇ ਕੁੱਤਾ ਦਰ ਫਰਮਾਨ। ਇਸ ਵਾਸਤੇ ਸਤਿਗੁਰਾਂ ਨੇ ਕੋਈ ਆਪਣੀ ਤਸਵੀਰ ਦੀ ਪੂਜਾ ਨਾ ਦੱਸੀ, ਆਪਣੀ ਮੂਰਤੀ ਦੀ ਪੂਜਾ ਨਾ ਦੱਸੀ, ਹਟ ਗਏ ਇੱਕ ਪਾਸੇ। ਔਰ ਗੁਰੂ ਅਰਜਨ ਦੇਵ ਜੀ ਨੇ ਤੇ ਇਤਨੀ ਹਿੰਮਤ ਕੀਤੀ ਹੈ, ਜੇ ਧੀਆਂ ਪੁੱਤਰ ਰੋਕ ਦੇਣ ਤੇ ਮਾਇਆ ਹੈ, ਜੇ ਧਨ ਸੰਪਦਾ ਰੋਕ ਦੇਵੇ ਤੇ ਮਾਇਆ ਹੈ, ਤੇ ਜੇ ਇਸ਼ਟ ਅਵਤਾਰ ਵੀ ਰੋਕ ਦੇਵੇ ਤੇ ਮਾਇਆ ਹੈ। ਸ਼ਲੋਕ ਮੈਂ ਤੁਹਾਡੇ ਸਾਹਮਣੇ ਰੱਖਿਆ। ਮਾਇਆ ਚਿਤ ਭਰਮੇ, ਮਾਇਆ ਨਹੀਂ ਚੱਲਣ ਦਿੰਦੀ। ਤੇ ਫਿਰ ਮਾਇਆ ਦਾ ਰੂਪ ਮਾਇਆ ਚਿਤ ਭਰਮੇਣ, ਇਸ਼ਟ ਮਿਤਰੇਖ ਬਾਂਧਵੇ। ਸੰਬੰਧੀਆਂ ਨੇ ਰੋਕ ਦਿੱਤਾ ਹੈ ਮਾਇਆ, ਮਿੱਤਰਾਂ ਨੇ ਰੋਕ ਦਿੱਤਾ ਹੈ ਮਾਇਆ, ਧਨ ਸੰਪਦਾ ਨੇ ਰੋਕ ਦਿੱਤਾ ਮਾਇਆ, ਅਵਤਾਰ ਨੇ ਰੋਕ ਦਿੱਤਾ ਹੈ ਮਾਇਆ। ਉੱਥੇ ਹੀ ਰੁਕ ਕੇ ਰਹਿ ਗਏ। ਇਹ ਹਿੰਮਤ ਹੈ ਗੁਰੂ ਅਰਜਨ ਦੇਵ ਜੀ।
ਅਵਤਾਰ ਨੂੰ ਵੀ ਮਾਇਆ ਸਮਝ ਲੈਣਾ ਅਗਰ ਨਿਰੰਕਾਰ ਦੇ ਮਾਰਗ ਦੇ ਵਿੱਚ ਦੀਵਾਰ ਬਣ ਗਿਆ, ਉੱਥੇ ਹੀ ਰੁਕ ਗਿਆ ਮਨੁੱਖ। ਗੁਰੂ ਅਰਜਨ ਦੇਵ ਜੀ ਦਾ ਵਾਕ ਹੈ, ਬੜਾ ਕੀਮਤੀ ਗਾਥਾ ਦੇ ਵਿੱਚ। ਮਾਇਆ ਚਿਤ ਭਰਮੇਣ, ਮਾਇਆ ਰੋਕ ਦਿੰਦੀ ਹੈ, ਕਿਧਰੇ ਪਰਿਵਾਰ ਰੋਕ ਦਿੰਦਾ ਹੈ, ਕਿਧਰੇ ਧਨ ਸੰਪਦਾ ਰੋਕ ਦਿੰਦੀ ਹੈ, ਕਿਧਰੇ ਪ੍ਰਭੁਤਾ ਰੋਕ ਦਿੰਦੀ ਹੈ, ਕਿਧਰੇ ਅਵਤਾਰ ਰੋਕ ਦਿੰਦੇ ਨੇ, ਦੇਵੀ ਦੇਵਤੇ ਰੋਕ ਦਿੰਦੇ, ਉੱਥੇ ਹੀ ਮਨੁੱਖ ਰੁਕ ਜਾਂਦਾ। ਅਵਤਾਰ ਨਾ ਪਾਵੇਂ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਇਸ਼ਟ ਮਿਤਰੇਖ ਬਾਂਧਵੇ। ਗਿਆਨ ਖੰਡੀ ਮਨੁੱਖ ਨੂੰ ਇਹ ਸਭ ਕੁਝ ਸਮਝ ਆ ਜਾਂਦੀ ਹੈ, ਪਤਾ ਨਹੀਂ ਕਿਤਨੇ ਅਵਤਾਰ ਨੇ, ਕਿਤਨੀ ਤਰ੍ਹਾਂ ਦੀ ਧਰਤੀਆਂ ਨੇ, ਕਿਤਨੇ ਸੂਰਜ ਨੇ, ਕਿਤਨੇ ਚੰਦਰਮਾ ਨੇ। ਐਸਾ ਮਨੁੱਖ ਕ੍ਰਿਤ ਨੂੰ ਵੇਖਦਾ ਹੈ, ਪਰ ਪੁਜਾਰੀ ਕਰਤੇ ਦਾ ਬਣਦਾ, ਕ੍ਰਿਤ ਦਾ ਨਹੀਂ। ਕ੍ਰਿਤ ਦਾ ਪੁਜਾਰੀ ਗਿਆਨ ਖੰਡੀ ਨਹੀਂ ਹੈ, ਕਰਮ ਖੰਡੀ। ਉਹ ਕ੍ਰਿਤ ਦਾ ਪੁਜਾਰੀ ਨਹੀਂ ਹੋਵੇਗਾ। ਕਿਉਂ? ਕ੍ਰਿਤ ਬਣਦੀ ਹੈ ਤੇ ਮਿਟਦੀ ਹੈ। ਸਾਗਰ ਦੇ ਵਿੱਚ ਲਹਿਰਾਂ ਬਣਦੀਆਂ ਨੇ, ਮਿਟਦੀਆਂ ਨੇ, ਬਣਦੀਆਂ ਨੇ, ਮਿਟਦੀਆਂ ਨੇ। ਕ੍ਰਿਤ ਕੋਈ ਵੀ ਜੋ ਪ੍ਰਮਾਤਮਾ ਨੇ ਬਣਾਈ ਹੈ, ਬਣ ਕੇ ਮਿਟਦੀ, ਉਹਦਾ ਖੇਲ ਹੈ, ਉਹਦਾ ਤਮਾਸ਼ਾ ਹੈ। ਆਵਨ ਜਾਨ ਇੱਕ ਖੇਲ ਬਣਾਇਆ। ਸਿਰਫ ਮਨੁੱਖ ਹੀ ਆਉਂਦਾ ਜਾਂਦਾ ਨਹੀਂ ਹੈ, ਧਰਤੀਆਂ ਆਉਂਦੀਆਂ ਨੇ, ਚਲੇ ਜਾਂਦੀਆਂ ਨੇ, ਸੂਰਜ ਆਉਂਦੇ ਨੇ, ਚਲੇ ਜਾਂਦੇ ਨੇ, ਚੰਦਰਮਾ ਆਉਂਦਾ, ਚਲਾ ਜਾਂਦਾ। ਪਤਾ ਨਹੀਂ ਕਿਤਨੇ ਚੰਦਰਮਾ ਮਿਟ ਚੁੱਕੇ ਨੇ। ਜ਼ਮੀਨ ਦੇ ਵਿੱਚ ਇਸ ਵਕਤ ਛੇ ਅਰਬ ਦੇ ਕਰੀਬ ਮਨੁੱਖ ਹੋ ਚੁੱਕੇ ਨੇ, ਅਰਬਾਂ ਖਰਬਾਂ ਸੂਰਜ ਨੇ। ਹੁਣ ਮੈਂ ਅਰਜ਼ ਕਰਾਂ, ਪਤਾ ਨਹੀਂ ਕਿਤਨੇ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ, ਚਿਤਾਵਾਂ ਜਲ ਚੁੱਕੀਆਂ ਨੇ, ਬ੍ਰਹਿਮੰਡ ਦੇ ਵਿੱਚ ਅਰਬਾਂ ਖਰਬਾਂ ਸੂਰਜ ਮਿਟ ਚੁੱਕੇ ਨੇ, ਖਤਮ ਹੋ ਚੁੱਕੇ ਨੇ। ਕਿਤਨੇ ਮਨੁੱਖੀ ਬੱਚੇ ਮਾਤਾਵਾਂ ਦੇ ਗਰਭ ਦੇ ਚ ਨੇ, ਪਤਾ ਨਹੀਂ ਕਿਤਨੇ ਸੂਰਜ ਅਕਾਲ ਪੁਰਖ ਦੀ ਗਰਭ ਦੇ ਚ ਨੇ, ਅਜੇ ਪ੍ਰਗਟ ਹੋਣਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਅਕਾਲ ਪੁਰਖ ਕੀ ਦੇਹ ਮੈਂ ਕੋਟਕ ਬਿਸਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇ ਤੇ ਰਵ ਸਸ ਕੋਟ ਜਲੇਸ।
ਬੋਲੇ ਸੋ ਨਿਹਾਲ।
ਪਤਾ ਨਾ ਕਿਤਨੇ ਸੂਰਜ ਅਜੇ ਜਨਮ ਲੈਣਗੇ, ਕਿਤਨੇ ਅਵਤਾਰ ਅਜੇ ਜਨਮ ਲੈਣਗੇ, ਕਿਤਨੇ ਚੰਦਰਮਾ ਅਜੇ ਜਨਮ ਲੈਣਗੇ। ਹਜ਼ਾਰਾਂ ਮਨੁੱਖਾਂ ਦੀਆਂ ਨਹੀਂ, ਅਰਬਾਂ ਖਰਬਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ। ਬਾਬਾ ਫਰੀਦ ਕਹਿੰਦਾ ਜਿੱਥੇ ਅਸੀਂ ਬੈਠੇ ਹਾਂ ਉੱਥੇ ਮਨੁੱਖ ਦੀ ਖਾਕ ਹੋਣੀ ਚਾਹੀਦੀ, ਜਿੱਥੇ ਵੀ ਬੈਠੇ। ਹੁਣ ਤੇ ਵਿਗਿਆਨ ਕਹਿਣ ਲੱਗ ਪਿਆ, ਜਿੱਥੇ ਅਸੀਂ ਬੈਠੇ ਹਾਂ ਦਸ ਬੰਦਿਆਂ ਦੀ ਰਾਖ ਖਾਕ ਹੋਣੀ ਚਾਹੀਦੀ। ਜਿਸ ਆਸਨ ਹਮ ਬੈਠੇ ਕੇਤੇ ਬੈਸ ਗਏ। ਜਿੱਥੇ ਅਸੀਂ ਬੈਠੇ ਹਾਂ ਪਤਾ ਨਹੀਂ ਕਿਤਨਿਆਂ ਦੀ ਖਾਕ ਹੈ, ਕਿਤਨੇ ਬੈਠ ਗਏ। ਅਰਬਾਂ ਖਰਬਾਂ ਮਨੁੱਖ ਮਿਟ ਚੁੱਕੇ ਨੇ, ਅਰਬਾਂ ਖਰਬਾਂ ਸੂਰਜ ਮਿਟ ਚੁੱਕੇ ਨੇ, ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਪੈ ਲੈਂਦੇ ਨੇ। ਅੱਖ ਦੇ ਪਲਕਾਰੇ ਦੇ ਪਤਾ ਨਹੀਂ ਕਿਤਨੇ ਸੂਰਜ ਨਵੇਂ ਜਨਮ ਪੈ ਲੈਂਦੇ, ਕਿਤਨੇ ਬੱਚੇ ਮਾਤਾਵਾਂ ਦੇ ਗਰਭ ਦੇ ਚ ਨੇ, ਪਤਾ ਨਹੀਂ ਕਿਤਨੇ ਸੂਰਜਾਂ ਨੇ ਅਜੇ ਜਨਮ ਲੈਣਾ, ਅਜੇ ਅਕਾਲ ਪੁਰਖ ਦੇ ਗਰਭ ਦੇ ਚ ਨੇ। ਗਿਆਨ ਖੰਡੀ ਨੂੰ ਇਹ ਸਮਝ ਪੈ ਜਾਂਦੀ ਏ, ਉਹ ਕ੍ਰਿਤ ਦਾ ਪੁਜਾਰੀ ਨਹੀਂ ਬਣਦਾ, ਕਰਤੇ ਦਾ ਬਣਦਾ।
ਬਿਨ ਕਰਤਾਰ ਨਾ ਕਿਰਤਮ ਮਾਨੋ। ਮਹਾਰਾਜ ਕਹਿੰਦੇ ਕਰਤਾਰ ਨੂੰ ਮੰਨੋ, ਕਰਤੋ ਨੂੰ ਮੰਨੋ, ਕਿਰਤਮ ਨੂੰ ਛੋੜੋ। ਇਹ ਜੋ ਕ੍ਰਿਤ ਹੈ ਇਹ ਬਣਦੀ ਹੈ, ਮਿਟਦੀ ਹੈ। ਲਹਿਰ ਦੀ ਪੂਜਾ ਕਰੋਗੇ, ਪੂਜਾ ਕਰਦਿਆਂ ਕਰਦਿਆਂ ਲਹਿਰ ਮਿਟ ਗਈ। ਸਰੀਰ ਨੂੰ ਗੁਰੂ ਮੰਨਿਆ, ਉਹ ਸਰੀਰ ਨਾ ਰਿਹਾ ਤੇ ਫਿਰ ਕੱਲ ਕੀ ਕਰੋਗੇ? ਹੋਰ ਸਰੀਰ ਲੱਭੋਗੇ। ਫਿਰ ਸਰੀਰ ਦੀ ਸੀਮਾ ਹੈ, ਸਰੀਰ ਬੈਠਾ ਹੋਵੇ ਕਿਧਰੇ ਪਿੰਡ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ, ਕਿਸੇ ਦਿੱਲੀ ਦੇ ਵਿੱਚ, ਤੇ ਇੱਥੇ ਵਿਪਤਾ ਪੈ ਜਾਏ, ਉਹਨੂੰ ਪੁਕਾਰੀਏ, ਜਿੰਨੀ ਦੇਰ ਦੇ ਵਿੱਚ ਆਵੇਗਾ, ਗਾਲਿਬ ਕਹਿੰਦੇ ਨੇ ਹੋ ਸਕਦਾ ਸਾਡਾ ਭੋਗ ਹੀ ਪੈ ਜਾਏ। ਹਮਨੇ ਮਾਨਾ ਕਿ ਤਗਾਫੁਲ ਨਾ ਕਰੋਗੇ, ਲੇਕਿਨ ਖਾਕ ਹੋ ਜਾਏਂਗੇ ਹਮ ਤੁਮਕੋ ਖਬਰ ਹੋਣੇ ਤੱਕ। ਉਸ ਨੂੰ ਪੁਕਾਰੋ, ਜਿੱਥੇ ਪੁਕਾਰੋ ਉੱਥੇ ਮੌਜੂਦ ਹੋਵੇ। ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਜਿੱਥੇ ਉਸ ਨੂੰ ਪੁਕਾਰੋ ਉੱਥੇ ਮੌਜੂਦ ਹੋਵੇ, ਔਰ ਹਰ ਜਗ੍ਹਾ ਜੋ ਮੌਜੂਦ ਹੈ ਉਸੇ ਨੂੰ ਪੁਕਾਰੋ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਜਿੱਥੇ ਹਰ ਆਰਾਧੀਏ ਤਿੱਥੇ ਹਰ, ਕਿਸੇ ਜਗ੍ਹਾ ਦੇ ਉਹਦੀ ਆਰਾਧਨਾ ਕਰੋ ਤੇ ਮੌਜੂਦ ਹੈ, ਉਹ ਤੇ ਸਹਾਇਕ ਹੈ। ਤੋ।